ਓ ਜੀ ਸੰਗਤ ਜੀ, ਤਾਂ ਆਹ ਵੀਰ ਨੂੰ ਵੀ ਵਧਾਈਆਂ ਦਿਓ, ਠੀਕ ਹੈ।
ਛੱਡੋ ਤੁਸੀਂ, ਇਹਦੀ ਸਾਥ।
ਤਾਂ ਪ੍ਰਧਾਨ ਜੀ, ਮਾੜੀ ਜਿਹੀ ਸੁਣਾਇਓ ਇਹਦੀ ਕੀ ਪ੍ਰੇਮ ਲੀਲਾ ਸੁਣਾ ਦਿਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਲੈਪਿੰਗ ਕਰੋ।
ਤਾਂ
ਸਾਡਾ ਮਿਹਨਤੀ ਬਹੁਤ ਆ ਬੰਦਾ।
ਹਾਂ, ਹਾਂ ਜੀ।
1.5-2 ਸਾਲ ਹੋ ਗਏ ਨੇ ਭੱਜਦੇ ਨੂੰ।
ਠੀਕ ਹੈ ਜੀ।
ਜੇ ਜਾਂਦੀ ਅੱਠ ਬੰਦੇ ਭਜਾਉਂਦੇ ਅਸੀਂ ਤਾਂ ਅੱਠਵੇਂ ਤੇ ਆਉਂਦਾ ਜੀ ਇਹ ਬੰਦਾ।
ਤਾਂ ਅੱਠਵੇਂ ਤੋਂ ਅੱਠਵੇਂ ਤੇ ਆਉਂਦਾ।
ਅੱਠਵੇਂ ਤੇ ਆਉਂਦਾ। ਜੇ ਛੇ ਭਜਾ ਦਿੰਦਾ, ਛੇਵੇਂ ਤੇ ਆਉਂਦਾ।
ਛੇਵੇਂ ਤੇ ਆਉਂਦਾ।
ਅੱਜ ਅਸੀਂ ਤਿੰਨ ਭਜਾਏ ਨੇ, ਤੀਜੇ ਤੇ ਆ ਗਿਆ ਜੀ।
ਤੀਜੇ ਤੇ ਆ ਗਿਆ, ਤਾਂ ਮੈਡਲ ਦਾ ਹੱਕਦਾਰ ਹੋ ਗਿਆ। ਲਓ ਜੀ ਸੰਗਤ ਜੀ, ਸਾਰੇ ਵਧਾਈਆਂ ਦਿਓ, ਠੀਕ ਹੈ, ਇਹ ਬੱਚੇ ਨੂੰ। ਦੇਖੋ, ਹੌਸਲਾ ਅਫਜ਼ਾਈ ਹੁੰਦੀ ਹੈ, ਪਰ ਬੰਦੇ ਨੇ ਹੌਸਲਾ ਨਹੀਂ ਛੱਡਿਆ, ਅੱਜ ਤੀਜਾ ਨੰਬਰ ਲੈ ਲਿਆ। ਤਾਂ ਆਪਾਂ ਨੂੰ ਸਿੱਖਣ ਨੂੰ ਵੀ ਕੁਝ ਮਿਲਦਾਗਾ।
ਅੱਜ ਤਿੰਨ ਕਰਕੇ ਤੀਜੀ ਲੈ ਗਿਆ ਅੱਜ।
ਤਾਂ ਸਿੱਖਣ ਨੂੰ ਵੀ ਕੁਝ ਮਿਲਦਾਗਾ, ਪਰ ਇਹ ਬੰਦੇ ਨੇ ਮਿਹਨਤ ਨਹੀਂ ਛੱਡੀ, ਤਾਂ ਮਿਹਨਤ ਕਰਦਾ ਰਿਹਾ, ਤਾਂ ਅੱਜ ਮੈਡਲ ਦਾ ਮੈਡਲ ਪੈ ਗਿਆ ਅੱਜ ਇਹਦੇ, ਠੀਕ ਹੈ ਨਾ?
ਅਸਲੀ ਮੈਡਲ ਪਾਇਆ ਜੀ ਇਹਨੇ। ਵੀਡੀਓ ਚਾੜ੍ਹ ਦਿਓ ਜੀ ਹੁਣ ਇਹਦੀ ਨੈਟ ਤੇ।
ਤਾਂ ਸਾਰੀ ਸੰਗਤ ਨੂੰ ਦਿਲੋਂ ਧੰਨਵਾਦ। ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਤੇ ਅੱਜ ਬੱਚੇ ਘੱਟ ਆਏ ਨੇ, ਇਸ ਕਰਕੇ ਆਪਾਂ ਬਲੌਗ ਨਹੀਂ ਤਿਆਰ ਕੀਤਾ, ਛੋਟਾ ਜਿਹਾ ਇੱਕ ਬਲੌਗ ਬਣਾ ਲਿਆ, ਠੀਕ ਹੈ। ਤਾਂ ਮਿਲਦੇ ਹਾਂ ਬਹੁਤ ਜਲਦੀ ਅਗਲੇ ਬਲੌਗ 'ਚ, ਮੈਨੂੰ ਦਿਓ ਇਜਾਜ਼ਤ।